ਲਓ ਜੀ, ਹੁਣੇ ਹੁਣੇ ਮੌਸਮ ਵਿਭਾਗ ਨੇ ਦੇ ਦਿੱਤੀ ਵੱਡੀ ਚੇਤਾਵਨੀ। ਖਬਰ ਦੇਖਣ ਤੋਂ ਬਾਅਦ ਤੁਸੀਂ ਸੁਚੇਤ ਹੋ ਜਿਓ, ਕਿਉਂਕਿ ਮੌਸਮ ਵਿਗਿਆਨੀ ਦੇ ਵੱਲੋਂ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਮੌਸਮ ਦੇ ਵਿੱਚ ਜਿਵੇਂ ਕਿ ਹੁਣ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਸੂਰਜ ਦੇਵਤਾ ਦੇ ਜਿਹੜੇ ਕਿ ਦਰਸ਼ਨ ਕਰਨ ਨੂੰ ਮਿਲ ਰਹੇ ਨੇ, ਜਿਹਦੇ ਚੱਲਦੇ ਲੋਕਾਂ ਨੂੰ ਇਹ ਲੱਗਦਾ ਕਿ ਠੰਡ ਚਲੀ ਗਈ ਹੈ। ਤਾਂ ਦੱਸ ਦਈਏ ਕਿ ਮੁੜ ਤੋਂ ਦੁਬਾਰਾ ਕੜਾਕੇ ਦੀ ਠੰਡ ਪਵੇਗੀ ਤੇ ਕੋਹਰਾ ਵੀ ਪਵੇਗਾ, ਜਿਸ ਨੂੰ ਲੈ ਕੇ ਪਿਛਲੇ 2 ਦਿਨਾਂ ਤੋਂ ਨਿਕਲੀ ਧੁੱਪ ਦੇ ਕਾਰਨ ਪੰਜਾਬ ਦੇ ਵਿੱਚ ਤਾਪਮਾਨ ਕਾਫੀ ਜ਼ਰੂਰ ਵਧਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੜਾਕੇ ਦੀ ਠੰਡ ਪਵੇਗੀ। ਪੰਜਾਬ ਦੇ ਜਿਹੜੇ ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਇਸ ਨੂੰ ਲੈ ਕੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਮੀਂਹ ਦੇ ਬਾਅਦ ਮੌਸਮ ਦੇ ਵਿੱਚ ਕਾਫੀ ਬਦਲਾਅ ਆਏਗਾ ਅਤੇ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ, ਜਿਹਦੀ ਜਾਣਕਾਰੀ ਡਾਕਟਰ ਪਵਨੀਤ ਕੌਰ ਮੌਸਮ ਵਿਗਿਆਨੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ।
ਹਾਂਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ। ਜਿਵੇਂ ਕੱਲ੍ਹ ਦਾ day time temperature 19 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 6.5 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.8 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਨੀਅਰ ਨਾਰਮਲ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ। ਔਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਕੱਲ੍ਹ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ। ਸਪੈਸ਼ਲੀ ਮਾਲਵਾ ਰੀਜਨ ਦੇ ਵਿੱਚ ਹਲਕੀ ਬਾਰਿਸ਼ ਕੁਝ ਥਾਵਾਂ 'ਤੇ ਹੋ ਸਕਦੀ ਹੈ ਔਰ ਕਿਤੇ ਕਿਤੇ ਲਾਈਟਨਿੰਗ ਜਾਂ ਥੰਡਰ ਐਕਟੀਵਿਟੀ ਵੀ ਹੋ ਸਕਦੀ ਹੈ, ਗਰਜ ਚਮਕ ਹੋ ਸਕਦੀ ਹੈ। ਸੋ ਇਹਦੇ ਵਾਸਤੇ ਕੱਲ੍ਹ IMD ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ ਜਿਹੜੇ 3-4 ਦਿਨ ਡੈਂਸ ਫੌਗ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਹੋ ਸਕਦੀ ਹੈ, ਉਹਦੇ ਵਾਸਤੇ ਵੀ IMD ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੈਮ, ਜਿਸ ਤਰ੍ਹਾਂ ਅੱਜ ਮਕਰ ਸੰਕ੍ਰਾਂਤੀ ਹੈ, ਕਹਿੰਦੇ ਕਿ ਸੂਰਜ ਦਾ ਜਿਹੜਾ ਪ੍ਰਭਾਵ ਵੱਧਦਾ, ਕਿ ਦਿਨ ਜਿਹੜੇ ਨੇ ਥੋੜ੍ਹੇ ਵੱਡੇ ਹੋ ਜਾਂਦੇ ਨੇ, ਕੋਈ ਫਰਕ ਜਿਹੜਾ ਰਹਿਣ ਵਾਲਾ?
ਬਿਲਕੁਲ ਜੀ, ਕਿਉਂਕਿ ਹੁਣ ਜਿਹੜੇ ਦਿਨ ਵੱਡੇ ਹੋਣੇ ਸ਼ੁਰੂ ਹੋ ਗਏ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਡੇ ਲੈਂਥ ਹੁਣ ਕੰਪੈਰੀਟਿਵਲੀ ਵਧਣੀ ਸਟਾਰਟ ਹੋ ਜਾਣੀ ਹੈ।
ਮੈਮ, ਆਏ ਦੇਖਿਆ ਕਿ ਜਿਸ ਤਰ੍ਹਾਂ ਇੱਕ ਦੋ ਦਿਨ ਤੋਂ ਲਗਾਤਾਰ ਸੂਰਜ ਵੀ ਨਿਕਲ ਰਿਹਾ, ਸੋ ਟੈਂਪਰੇਚਰ ਦੇ ਵਿੱਚ ਵੀ ਫਰਕ ਪਿਆ ਕੁਛ, ਜਿਹੜੇ ਆਮ ਨਾਲੋਂ ਥੋੜ੍ਹੇ ਜਿਹੇ ਵਧੇ ਨੇ ਟੈਂਪਰੇਚਰ ਜਾਂ ਫਰਕ ਪਿਆ ਇਸ ਚੀਜ਼ ਦਾ?
ਬਿਲਕੁਲ ਜੀ, ਜਿਵੇਂ ਕੱਲ੍ਹ ਅੱਛੀ ਜਿਹੜੀ ਧੁੱਪ ਸੀਗੀ ਅਤੇ ਡੇ ਟਾਈਮ ਟੈਂਪਰੇਚਰ 19 ਡਿਗਰੀ ਸੈਂਟੀਗ੍ਰੇਡ ਸੀ, ਜਦੋਂ ਕਿ ਉਹਦੇ ਤੋਂ ਪਹਿਲਾਂ 17 ਡਿਗਰੀ ਔਰ ਪਹਿਲਾਂ 15 ਡਿਗਰੀ ਸੈਂਟੀਗ੍ਰੇਡ ਵੀ ਟੈਂਪਰੇਚਰ ਸੀ। ਸੋ ਡੇ ਟਾਈਮ ਟੈਂਪਰੇਚਰ ਦੇ ਵਿੱਚ ਕੱਲ੍ਹ ਥੋੜ੍ਹਾ ਵਾਧਾ ਹੋਇਆ, ਕਿਉਂਕਿ ਪਹਿਲਾਂ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ ਸੀ ਪਿਛਲੇ ਕੁਝ ਦਿਨਾਂ ਤੋਂ, ਪਰ ਕੱਲ੍ਹ ਨਾਰਮਲ ਤੋਂ 1 ਡਿਗਰੀ ਸੈਂਟੀਗ੍ਰੇਡ ਉੱਪਰ ਸੀ।
ਜੀ। ਜਿੱਦਾਂ ਮੈਮ ਬਾਰਿਸ਼ ਦੀ ਪ੍ਰੈਡਿਕਸ਼ਨ ਹੈਗੀ ਹੈ ਤੇ ਉਸ ਤੋਂ ਬਾਅਦ ਧੁੰਦ ਹੈ, ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਠੰਡ ਇੱਕ ਵਾਰੀ ਫਿਰ ਵਧੇਗੀ? ਕਿਉਂਕਿ ਲੋਕਾਂ ਨੂੰ ਲੱਗਦਾ ਕਿ ਜਦੋਂ ਧੁੱਪ ਨਿਕਲਣ ਲੱਗ ਜਾਂਦੀ ਹੈ ਬਾਰਿਸ਼ ਹੋਣ ਤੋਂ ਬਾਅਦ ਕਿ ਮੌਸਮ ਸਾਫ਼ ਹੋ ਜਾਵੇਗਾ। ਉਹ ਬਾਰਿਸ਼ ਵੀ ਹੋਈ ਹੈ ਕੁਝ ਦਿਨ ਪਹਿਲਾਂ, ਸੋ ਹੁਣ ਆਉਣ ਵਾਲੇ ਦਿਨਾਂ 'ਚ ਕੀ ਲੱਗਦਾ ਕਿ ਮੌਸਮ ਸਾਫ਼ ਰਹੇਗਾ ਜਾਂ ਧੁੰਦ ਵਗੈਰਾ ਪਏਗੀ ਜਾਂ ਟੈਂਪਰੇਚਰ ਹੋਰ ਹੇਠਾਂ ਜਾਊਗਾ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕੱਲ੍ਹ ਹੀ ਜਿਹੜੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ, ਹਲਕੀ ਬਾਰਿਸ਼ ਮਾਲਵਾ ਰੀਜਨ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਜਦੋਂ ਵੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਨੇ, ਕਲਾਊਡੀ ਜਾਂ ਰੇਨੀ ਵੈਦਰ ਹੁੰਦਾ, ਤਾਂ ਡੇ ਟਾਈਮ ਟੈਂਪਰੇਚਰ ਇੱਕ ਵਾਰ ਫਿਰ ਡਿਕਰੀਜ਼ ਕਰ ਜਾਂਦਾ ਔਰ ਉਹਦੇ ਤੋਂ ਬਾਅਦ ਫਿਰ ਜਿਹੜੀ ਧੁੰਦ ਵਾਸਤੇ ਯੈਲੋ ਅਲਰਟ IMD ਵੱਲੋਂ ਜਾਰੀ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਸਾਨੂੰ ਇੱਕ ਵਾਰੀ ਠੰਡ ਦਾ ਸਾਹਮਣਾ ਕਰਨਾ ਪੈ ਸਕਦਾ
ਮੈਮ, ਫਸਲਾਂ ਨੂੰ ਲੈ ਕੇ ਕੋਈ ਕਿਸ ਤਰ੍ਹਾਂ ਦੀ ਕਿਸਾਨਾਂ ਨੂੰ ਸਲਾਹ ਹੈਗੀ ਹੈ? ਕਿਉਂਕਿ ਕਿਤੇ ਕਿਤੇ ਕਣਕ ਨੂੰ ਲੈ ਕੇ ਵੀ ਕਿਤੇ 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 ਬਿਮਾਰੀਆਂ ਦਾ ਜਿਹੜਾ ਉਹ ਆ ਰਹੀ ਹੈ ਰਿਪੋਰਟ, ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਹੈ। ਜੀ, ਜਿਵੇਂ ਮੈਂ ਗੱਲ ਕੀਤੀ ਹੈ ਕਿ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਚੱਲ ਰਹੇ ਨੇ। ਸੋ ਨਾਰਮਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਰੱਬੀ ਕ੍ਰੌਪਸ ਨੂੰ ਕੂਲ ਕੰਡੀਸ਼ਨਸ ਦੀ ਜ਼ਰੂਰਤ ਵੀ ਹੁੰਦੀ ਹੈ। ਸੋ ਫਸਲਾਂ ਵਾਸਤੇ ਜਿਹੜਾ ਇਹ ਮੌਸਮ ਅਸੀਂ ਅਨੁਕੂਲ ਕਹਿ ਸਕਦੇ
ਲੱਗਦਾ ਕਿ ਲੋਕਾਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਜਿਸ ਤਰ੍ਹਾਂ ਬਰਸਾਤ ਵੀ ਹੋਣੀ ਹੈ ਤੇ ਜਿਸ ਤਰ੍ਹਾਂ ਫੌਗ, ਸੰਘਣੀ ਧੁੰਦ ਦਾ ਵੀ ਜਿਹੜਾ ਤੁਸੀਂ ਕਿਹਾ।
ਹਾਂ। ਬਿਲਕੁਲ ਜੀ, ਕਿਉਂਕਿ ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਵੇਰੀਏਬਿਲਿਟੀ ਵੈਦਰ ਕੰਡੀਸ਼ਨਸ ਦੇ ਵਿੱਚ ਬਹੁਤ ਵੱਧ ਰਹੀ ਹੈ। ਜਿਵੇਂ ਹੁਣ ਵੀ ਅਸੀਂ ਟੈਂਪਰੇਚਰ ਦੀਆਂ ਫਲਕਚੁਏਸ਼ਨਸ ਦੇਖ ਰਹੇ ਹਾਂ, ਕੱਲ੍ਹ ਵੀ ਬੜਾ ਕਲੀਅਰ ਡੇ ਸੀ, ਅੱਜ ਵੀ ਹੈ, ਪਰ ਕੱਲ੍ਹ ਫੇਰ ਥੋੜ੍ਹੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ, ਉਹਦੇ ਤੋਂ ਬਾਅਦ ਫੋਗੀ ਡੇਜ਼ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਹੁੰਦੀਆਂ ਨੇ ਔਰ ਠੰਡ ਚੱਲ ਰਹੀ ਹੈ, ਉਹਦੇ ਵਿੱਚ ਜ਼ਰੂਰ ਸਾਨੂੰ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ। ਜਦੋਂ ਵੀ ਬਾਹਰ ਜਾਣਾ, ਪ੍ਰੋਪਰਲੀ ਕਵਰਡ ਜਾਣਾ ਚਾਹੀਦਾ ਔਰ healthy ਡਾਈਟ ਲੈਣੀ ਚਾਹੀਦੀ ਹੈ। ਇਹਦੇ ਤੋਂ ਬਿਨਾਂ ਕਿਉਂਕਿ ਕਮਿੰਗ ਡੇਜ਼ ਦੇ ਵਿੱਚ ਪਰਸੋਂ ਤੋਂ ਫੇਰ ਸੰਘਣੀ ਧੁੰਦ ਦੇ ਵੀ ਚਾਂਸਸ ਨੇ, ਸੋ ਉਹਦਾ ਵੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਕਿਉਂਕਿ ਵਿਜ਼ੀਬਿਲਿਟੀ ਬਹੁਤ ਘੱਟ ਜਾਂਦੀ ਹੈ ਅਤੇ ਟਰੈਵਲ ਪਲਾਨ ਬੜੇ ਧਿਆਨ ਨਾਲ ਬਣਾਉਣੇ ਚਾਹੀਦੇ ਨੇ।
ਦੱਸ ਦਈਏ ਕਿ ਅੱਜ ਸਵੇਰ ਤੋਂ ਨਿਕਲੀ ਧੁੱਪ ਦੇ ਕਰਕੇ ਲੋਕਾਂ ਨੂੰ ਕਾਫੀ ਠੰਡ ਤੋਂ ਰਾਹਤ ਮਿਲੀ ਹੈ, ਪਰ ਆਉਣ ਵਾਲੇ ਦਿਨਾਂ 'ਚ ਮੁੜ ਠੰਡ ਵਾਲਾ ਮੌਸਮ ਹੋਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।